Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB Punjabi.
School ਖੋਲ੍ਹਤੇ, ਵਿਕਾਸ ਦੇ ਆਧਾਰ ਤੇ ਤਾਂ ਵੋਟ ਪਾਉਣੀ ਐ।
ਤੱਕੜੀ ਨਿਸ਼ਾਨ ਉੱਤੇ ਮੋਹਰ ਲਾਉਣੀ ਐ, ਤੱਕੜੀ ਨਿਸ਼ਾਨ ਉੱਤੇ ਮੋਹਰ ਲਾਉਣੀ ਐ, ਤੱਕੜੀ ਨਿਸ਼ਾਨ ਉੱਤੇ ਮੋਹਰ ਲਾਉਣੀ ਐ।
ਉਹ ਦੇਖਣਾ ਜੇ ਪੰਜਾਬ ਵਸਦਾ, ਉਹ ਦੇਖਣਾ, ਦੇਖਣਾ ਜੇ ਪੰਜਾਬ ਵਸਦਾ, ਦੇਖਣਾ ਜੇ ਕਿਸਾਨ ਹੱਸਦਾ, ਇੱਕ ਵਾਰ, ਇੱਕ ਵਾਰ ਫਿਰ ਤੱਕੜੀ ਲਿਆਉਣੀ ਐ, ਤੱਕੜੀ
ਨਿਸ਼ਾਨ ਉੱਤੇ ਮੋਹਰ ਲਾਉਣੀ ਐ, ਤੱਕੜੀ ਨਿਸ਼ਾਨ ਉੱਤੇ ਮੋਹਰ ਲਾਉਣੀ ਐ, ਤੱਕੜੀ ਨਿਸ਼ਾਨ ਉੱਤੇ ਮੋਹਰ ਲਾਉਣੀ ਐ, ਤੱਕੜੀ ਨਿਸ਼ਾਨ ਉੱਤੇ ਮੋਹਰ ਲਾਉਣੀ।
ਚੇਅਰਮੈਨ ਜੀ ਸਾਹਮਣੇ ਬੈਠੇ ਐ, ਆ ਦੂਜੀ ਕਤਾਰ ਭੁੱਡਪੁਰਿਆਂ ਦੀ ਹੈ। ਸ਼ੁਕਰ ਸਿੰਘ ਜੀ, ਉਹਨਾਂ ਵੱਲੋਂ ਬੜਾ ਮਾਣ ਹੈ, ਧੰਨਵਾਦ ਕਰਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਧੁੰਨਾ ਸਾਹਿਬ, ਉਹਨਾਂ ਵੱਲੋਂ ਵੀ 200 ਰੁਪਇਆ ਮਾਣ ਹੈ। ਸਰਦਾਰ ਮਨਜੀਤ ਸਿੰਘ ਜੀ ਬਹੁਤ ਸਾਡੇ ਕਦਰਵਾਨ ਸੱਜਣ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਿੰਦਰ ਸਿੰਘ ਜੀ ਹਿੰਦਾ ਜੀ ਮਹਾਰਾਜ ਸਾਹਿਬ, ਹਲਕੇ ਦੇ ਮੁੱਖ ਸੇਵਾਦਾਰ, ਬਹੁਤ ਮਿਹਨਤ ਕੀਤੀ ਹੈ ਤੇ ਵੇਖੋ ਲੋਕਾਂ 'ਚ ਵਿਚਰਦੇ ਆ।
ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਇਸ ਹਲਕੇ ਨੂੰ ਲੋਕ ਸਭਾ ਦੀ ਨੁਮਾਇੰਦਗੀ ਕਰਨ ਲਈ, ਲੋਕ ਸਭਾ ਵਿੱਚ ਭੇਜਣ ਲਈ ਬਹੁਤ ਹੀ ਟਕਸਾਲੀ ਪਰਿਵਾਰ ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਜੀ, ਉਹਨਾਂ ਦੇ ਦੋਹਤੇ ਸਰਦਾਰ ਸੂਬਾ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਭਾਣਜੇ ਤੇ ਬਹੁਤ ਹੀ ਸ਼ਰੀਫ ਤੇ ਪੜ੍ਹੇ ਲਿਖੇ ਇਨਸਾਨ, ਗੁਰੂ ਮਹਾਰਾਜ ਦੇ ਵਿੱਚ ਅਨੰਤ ਵਿਸ਼ਵਾਸ ਰੱਖਣ ਵਾਲੇ ਸਭ ਮੇਰੀ ਮੁਰਾਦ PAC member ਤੇ ਮੇਰੇ ਗੁਰੂ ਸਰਦਾਰ ਜਗਰੂਪ ਸਿੰਘ ਜੀ ਘਣੀਆਂ ਸਾਹਿਬ, ਸਾਬਕਾ ਸਰਪੰਚ ਵੀ, ਜਿਹੜੇ ਕਿ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਨੇ ਤੇ ਮੌਜੂਦਾ PAC committee member ਨੇ।
ਗੁਰਮੀਤ ਸਿੰਘ ਜੀ, ਸਾਬਕਾ ਚੇਅਰਮੈਨ ਤੇ ਮੌਜੂਦਾ PCC PSC committee member, Ram Singh ji sarpanch, Shukar Singh ji sarpanch, doctor ਸਾਬਕਾ ਸਰਪੰਚ ਡਾਕਟਰ ਸਰਜੀਤ ਸਿੰਘ ਜੀ, ਸਰਕਲ ਦਿਆਲਪੁਰਾ ਦੇ ਨੂੰ ਇੱਥੇ ਪਹੁੰਚਣ ਤੇ, ਨਗਰ ਪੰਚਾਇਤ ਦਾ ਕੌਂਸਲਰ ਹੋਣ ਤੇ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਜਿੱਥੇ ਮੈਂ ਜੀ ਆਇਆਂ ਆਖਦਾ ਤੇ ਉਹਨਾਂ ਦਾ ਇੱਥੇ ਉਚੇਚੇ ਤੌਰ ਤੇ ਪਹੁੰਚਣ ਤੇ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਉਹ ਸਾਡੇ ਨਗਰ ਭਗਤਾ ਵਿਖੇ ਪਹੁੰਚੇ ਆ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਆ ਕਿ ਆਪਣੇ ਨਗਰ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਇਸ ਨਗਰ ਦੇ ਵਿੱਚੋਂ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹੇਗਾ। ਬਹੁਤਾ ਵਿਸਤਾਰ ਵਿੱਚ ਨਾ ਜਾਂਦਾ ਹੋਇਆ ਹੁਣ ਮੈਂ ਬੇਨਤੀ ਕਰੂੰਗਾ ਰਾਮ ਸਿੰਘ ਜੀ, ਸਾਬਕਾ ਸਰਪੰਚ ਭੋਡੀਪੁਰਾ ਨੂੰ, ਉਹ ਆ ਕੇ ਸੰਗਤਾਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਆਪਣੇ ਸਮੇਂ ਦੇ ਵਿੱਚ ਸੀਮਤ ਆਪਣੇ ਵਿਚਾਰਾਂ ਨੂੰ ਸਮਾਪਤੀ ਵੱਲ ਲੈ ਕੇ ਜਾਣਗੇ। ਰਾਮ ਸਿੰਘ ਜੀ, ਸਾਬਕਾ ਸਰਪੰਚ ਭੋਡੀਪੁਰਾ।
ਜਿਤਾ ਕੇ ਦਿੱਲੀ ਭੇਜਣਾ ਹੈ। ਇਹੋ ਮੇਰੀ ਬੇਨਤੀ ਹੈ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬਾਨ, ਮਾਰਕੀਟ ਕਮੇਟੀਆਂ ਦੇ ਚੇਅਰਮੈਨ ਸਾਹਿਬਾਨ, ਮਿਊਨਿਸਪੈਲਟੀਆਂ ਦੇ ਪ੍ਰਧਾਨ ਸਾਹਿਬਾਨ ਤੇ ਐਮਸੀ ਸਾਹਿਬਾਨ ਅਤੇ ਸਾਰੇ ਹੀ ਸਰਕਲ ਭਗਤਾ ਦੇ ਪਿੰਡਾਂ ਵਿੱਚੋਂ ਆਈ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਕਰੀਮ, ਸਾਰਿਆਂ ਨੂੰ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਮੈਂ ਰਾਜਵਿੰਦਰ ਜੀ ਦਾ ਰਾਮਪੁਰਾ ਫੂਲ ਹਲਕੇ 'ਚ ਅੱਜ ਪਹਿਲੀ ਵਾਰ ਆਉਣ ਤੇ ਇੱਥੇ ਹਲਕੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਉਹਨਾਂ ਤੋਂ ਇੱਕ ਦਿਨ ਲਿਆ ਸੀ ਵੀ ਸਾਡੇ ਹਲਕੇ ਨੂੰ ਇੱਕ ਦਿਨ ਦਿਓ, ਕਿਉਂਕਿ ਹਾੜੀ ਦਾ ਸੀਜ਼ਨ ਚੱਲ ਰਿਹਾ, ਸਾਰੇ ਵਰਕਰ ਸਾਹਿਬਾਨ ਹਾੜੀ ਦੇ ਸੀਜ਼ਨ ਵਿੱਚ ਵਿਅਸਤ ਨੇ। ਅਸੀਂ ਸੋਚਿਆ ਸੀ ਵੀ ਕਿਉਂ ਨਾ ਆਪਾਂ ਹਲਕਾ ਰਾਮਪੁਰਾ ਫੂਲ ਦੇ 7 ਸਰਕਲ ਨੇ, ਮਲੂਕਾ ਸਾਹਿਬ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ 7 ਮੀਟਿੰਗਾਂ ਦਾ ਆਯੋਜਨ ਰੱਖਿਆ ਸੀ ਅੱਜ, ਜਿਹਦੇ ਵਿੱਚ circle Bhagta, circle Maluka, circle Jalal, circle Bhai Rupa, circle Mehraj ਤੇ ਸਰਕਲ ਰਾਮਪੁਰਾ ਦੀਆਂ 7 ਮੀਟਿੰਗਾਂ ਅੱਜ ਰੱਖੀਆਂ ਗਈਆਂ ਨੇ। ਮਲੂਕਾ ਸਾਹਿਬ ਨੇ ਆਉਣਾ ਸੀ, ਕੋਈ ਜ਼ਰੂਰੀ ਰੁਝੇਵੇਂ ਕਾਰਨ ਉਹਨਾਂ ਨੂੰ ਚੰਡੀਗੜ੍ਹ ਜਾਣਾ ਪਿਆ। ਮੈਂ ਤੁਹਾਡੇ ਸ਼ੰਕੇ ਦੂਰ ਕਰਦੇ ਹਾਂ, ਕਈਆਂ ਦੇ ਮਨ 'ਚ ਹੋਊ ਵੀ ਮਲੂਕਾ ਸਾਹਿਬ ਕਿਉਂ ਗੈਰ ਹਾਜ਼ਰ ਨੇ। ਉਹਨਾਂ ਨਾਲ ਹੀ ਇਹ ਸਾਰਾ ਪ੍ਰੋਗਰਾਮ ਬਣਾਇਆ ਸੀ।
ਜਦੋਂ ਹੁਣ 1 ਤਰੀਕ ਤੋਂ ਬਾਅਦ ਪਿੰਡਾਂ 'ਚ ਆਪਾਂ ਜਲਸੇ ਕਰਨੇ ਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰ ਇੱਕ ਪਿੰਡ ਵਿੱਚ ਕੈਂਡੀਡੇਟ ਸਾਹਿਬ ਨੂੰ ਲੈ ਕੇ ਜਾਣਾ, ਉਦੋਂ ਤੋਂ ਆਪਣੇ ਨਾਲ ਹੋਣਗੇ, ਹਰ ਇੱਕ ਪਿੰਡ ਵਿੱਚ ਉਹਨਾਂ ਨੇ ਨਾਲ ਜਾਣਾ। ਇਹ ਉਹਨਾਂ ਦਾ ਸੁਨੇਹਾ ਮੈਂ ਤੁਹਾਨੂੰ ਦੇ ਦਿਆਂ ਸਾਰੇ ਵਰਕਰਾਂ ਨੂੰ, ਕਿਉਂਕਿ ਤੁਸੀਂ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸਰਕਲ ਭਗਤਾਂ ਦੀ ਕਰੀਮ ਬੈਠੇ ਹੋ। ਤੁਸੀਂ ਅੱਗੇ ਪਿੰਡਾਂ 'ਚ ਇਹ ਮੈਸੇਜ ਦੇਣਾ, ਜਦੋਂ ਵੀ 1 ਤਰੀਕ ਤੋਂ ਬਾਅਦ ਹੁਣ ਸਾਰੇ ਪਿੰਡਾਂ 'ਚ ਆਪਾਂ ਜਲਸੇ ਰੱਖਣੇ ਆ, ਉਹ ਨਾਲ ਹੋਣਗੇ। ਦੂਜੀ ਗੱਲ ਤੁਹਾਨੂੰ ਦੱਸ ਦਈਏ ਕਿ ਰਾਜਵਿੰਦਰ ਸਿੰਘ ਧਰਮਕੋਟ ਜੀ ਨੂੰ ਜੋ ਟਿਕਟ ਦਵਾਈ ਆ, ਉਸ ਦੇ ਵਿੱਚ ਮਲੂਕਾ ਸਾਹਿਬ ਦਾ ਅਹਿਮ ਰੋਲ ਆ। ਇਹ ਤੁਹਾਨੂੰ ਆਪ ਹੀ ਉਹ ਦੱਸਣਗੇ, ਕਿਉਂਕਿ ਮੈਂ ਤਾਂ ਇਹਨਾਂ ਦੇ ਨਾਲ ਜਾਂਦਾ ਰਿਹਾ ਵੀ ਪਿਛਲੇ 2 ਮਹੀਨਿਆਂ ਤੋਂ ਕਿਵੇਂ ਜੱਦੋ ਜਹਿਦ, ਕਿਤੇ ਨੰਬਰ ਕਿਸੇ ਦਾ ਲੱਗ ਜਾਂਦਾ ਸੀ, ਕਿਤੇ ਨੰਬਰ ਕਿਸੇ ਦਾ ਲੱਗ ਜਾਂਦਾ ਸੀ। ਤਾਂ ਮਲੂਕਾ ਸਾਹਿਬ ਨੇ ਹੀ ਸਭ ਤੋਂ ਪਹਿਲਾਂ ਕਿਹਾ ਸੀ ਵੀ ਜੇ ਅਕਾਲੀ ਦਲ ਦਾ ਫਰੀਦਕੋਟ ਤੋਂ ਉਮੀਦਵਾਰ ਬਣਾਉਣਾ ਤਾਂ ਉਹ ਮੋਗੇ ਜ਼ਿਲ੍ਹੇ ਚੋਂ ਬਣਾਓ ਤੇ ਪੰਥਕ ਉਮੀਦਵਾਰ ਹੋਣਾ ਚਾਹੀਦਾ ਤੇ ਜਿਹਦਾ ਹਲਕੇ ਵਿੱਚ ਪੂਰਾ ਨਾਂ ਹੋਵੇ। ਸੋ ਮੈਂ ਇਹਨਾਂ ਦੇ ਤੁਹਾਨੂੰ ਪਰਿਵਾਰ ਬਾਰੇ ਦੱਸ ਦਿਆਂ ਕਿ ਸਰਦਾਰ ਰਾਜਵਿੰਦਰ ਸਿੰਘ ਜੀ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਦੇ ਦੋਹਤੇ ਨੇ ਤੇ ਇਹਨਾਂ ਦੇ ਪਿਤਾ ਜੀ ਸਰਦਾਰ ਸੀਤਲ ਸਿੰਘ ਜੀ ਹਲਕਾ ਧਰਮਕੋਟ ਤੋਂ 3 ਵਾਰ ਐਮਐਲਏ ਰਹੇ ਨੇ। ਕਿਉਂਕਿ ਭਰਾਵੋ, 3 ਵਾਰੇ ਐਮਐਲਏ ਜਿੱਤਣਾ ਬਹੁਤ ਵੱਡੀ ਗੱਲ ਹੈ। ਆਪਾਂ ਪਿੰਡਾਂ 'ਚ ਸਰਪੰਚੀਆਂ ਲੜੀਆਂ, ਮਿਊਨਿਸਪੈਲਟੀਆਂ ਲੜੀਆਂ, ਇੱਕ ਵਾਰ ਚੋਣ ਲੜ ਕੇ ਕੰਨਾਂ ਨੂੰ ਹੱਥ ਲੱਗ ਜਾਂਦੇ। ਤੇ ਜੇ ਇਹਨਾਂ ਦੇ ਪਰਿਵਾਰ ਦਾ ਕਿਰਦਾਰ ਅੱਛਾ ਤਾਂ ਹੀ ਇਹ 3 ਵਾਰੀ ਐਮਐਲਏ ਰਹੇ ਆ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਤੁਹਾਡੇ ਸਾਰੇ ਸਰਕਲ ਭਗਤਾਂ ਦੀ ਕਰੀਮ ਤੋਂ ਇਹ ਵਿਸ਼ਵਾਸ ਦਿਵਾਉਣਾ ਕੈਂਡੀਡੇਟ ਸਾਹਿਬ ਨੂੰ ਕਿ ਅਸੀਂ ਆਪਣੇ ਹਲਕੇ ਵਿੱਚ ਪੂਰੀ ਤਨਦੇਹੀ ਨਾਲ ਕੰਮ ਕਰਾਂਗੇ। ਹਰ ਹਾਲਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਰਾਮਪੁਰਾ ਫੂਲ ਵਿੱਚ ਲੀਡ ਹੋਵੇਗੀ। ਇਹ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣੇ ਆ। ਤੇ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਂ ਜੈਕਾਰਾ ਛੱਡੂਗਾ, ਤੁਸੀਂ ਸਾਰਿਆਂ ਨੇ ਹੱਥ ਖੜੇ ਕਰਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਪਾਂ ਆਪਣੇ ਆਪਣੇ ਨਗਰਾਂ ਵਿੱਚੋਂ ਵੋਟ ਵਧਾਉਣੀ ਆ। ਸੋ ਸਾਰਿਆਂ ਨੇ ਹੱਥ ਖੜੇ ਕਰਨਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸਿਕੰਦਰ ਸਿੰਘ ਮਲੂਕਾ, ਸਰਦਾਰ ਸਿਕੰਦਰ ਸਿੰਘ ਮਲੂਕਾ। ਸੋ ਮੈਂ ਜ਼ਿਆਦਾ ਲੰਮਾ ਨਾ ਜਾਂਦਾ ਹੋਇਆ, ਕਿਉਂਕਿ ਕੋਠਾ ਗੁਰੂ ਸਹੀ 11 ਵਜੇ ਦਾ ਟਾਈਮ ਆ, ਉੱਥੇ ਸੰਗਤ ਦਾ ਸਾਰੇ ਇਕੱਠੇ ਹੋਏ ਨੇ, ਉਹ ਵੀ ਉਡੀਕ ਰਹੇ ਨੇ। ਤੇ ਕਿਉਂਕਿ ਆਪਾਂ ਸਰਦਾਰ ਰਾਜਵਿੰਦਰ ਸਿੰਘ ਨੂੰ ਸੁਣਨ ਆਏ ਆ, ਉਹਨਾਂ ਨੂੰ ਨੇੜਿਓਂ ਦੇਖਣ ਆਏ ਆ, ਇਸੇ ਕਰਕੇ ਆਪਾਂ ਇਹ ਅੱਜ ਸਰਕਲ ਦੀ ਮੀਟਿੰਗ ਰੱਖੀ ਸੀ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਮੇਜਰ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਆਗੂ ਸਾਹਿਬਾਨ, ਐਮਸੀ ਸਾਹਿਬਾਨ, ਚੇਅਰਮੈਨ ਸਾਹਿਬਾਨ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਤਿਕਾਰਯੋਗ ਬੀਬਾ ਜੀ ਔਰ ਮੇਰੇ ਸਾਹਮਣੇ ਬੈਠੇ ਸਾਰੇ ਹੀ ਅਕਾਲੀ ਦਲ ਦੇ ਆਗੂ ਸਾਹਿਬਾਨ, ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਆਓ ਮਨੁੱਖੀ ਹੱਕਾਂ ਦੇ ਅਲੰਬਰਦਾਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੌਮ ਨੂੰ ਦਿੱਤਾ ਹੋਇਆ ਨਾਰਾ ਬੁਲੰਦ ਕਰੀਏ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਆਪਾਂ ਬਹੁਤ ਹੀ ਅਹਿਮ ਮੁੱਦੇ ਦੇ ਉੱਤੇ ਇਕੱਤਰ ਹੋਏ ਹਾਂ। ਉਹ ਮੁੱਦਾ ਕੀ ਹੈ? ਉਹ ਮੁੱਦਾ ਪੰਜਾਬ ਨੂੰ ਬਚਾਉਣ ਦਾ ਮੁੱਦਾ ਹੈ, ਕਿਉਂਕਿ ਅੱਜ ਪੰਜਾਬ ਅਜਿਹੀ ਅੱਗ ਦੇ ਵਿੱਚੋਂ ਗੁਜ਼ਰ ਰਿਹਾ ਹੈ, ਅਜਿਹੇ ਮਾੜੇ ਹਾਲਾਤਾਂ ਦੇ ਵਿੱਚੋਂ, ਤਰਸਯੋਗ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ ਹੈ ਕਿ ਜਿਸ ਦਾ ਆਪਾਂ ਸਾਰੇ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹਾਂ ਕਿ ਪੰਜਾਬ ਦਾ ਮੁਸਤਕਬਲ, ਪੰਜਾਬ ਦਾ ਭਵਿੱਖ ਕਿੱਧਰ ਨੂੰ ਜਾ ਰਿਹਾ। ਤਾਂ ਸਾਥੀਓ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦਾਸ ਨੂੰ ਤੁਹਾਡੇ ਵਿੱਚ ਤੁਹਾਡੀ ਸੇਵਾ ਕਰਨ ਦੇ ਲਈ ਇਹ ਅਹਿਮ ਮੌਕਾ, ਅਹਿਮ ਜ਼ਿੰਮੇਵਾਰੀ, ਟਿਕਟ ਦੇ ਕੇ ਨਵਾਜ਼ਿਆ। ਤਾਂ ਮੈਂ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਤਹਿ ਦਿਲੋਂ ਸ਼ੁਕਰਾਨਾ ਕਰਦਾ, ਜਿਨ੍ਹਾਂ ਦੀ ਦਇਆ ਮਿਹਰ ਦੇ ਨਾਲ ਇਹ ਜਿਹੜਾ ਮੌਕਾ ਤੁਹਾਡੀ ਸੇਵਾ ਕਰਨ ਦਾ ਉਹ ਦਾਸ ਨੂੰ ਬਖਸ਼ਿਆ ਗਿਆ। ਫਿਰ ਮੈਂ ਤਹਿ ਦਿਲੋਂ ਸ਼ੁਕਰਾਨਾ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੇ ਇਸ ਇਲਾਕੇ ਦੇ ਹੀ ਨਹੀਂ ਪੂਰੇ ਪੰਜਾਬ ਦੇ ਸੀਨੀਅਰ ਆਗੂ, ਸੀਨੀਅਰ ਨੇਤਾ, ਮੇਰੇ ਵੀ ਮਹਿਬੂਬ ਨੇਤਾ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ, ਉਹਨਾਂ ਵੱਲੋਂ ਕੀਤੀ ਹੋਈ ਸਿਫਾਰਿਸ਼ ਦੇ ਕਰਕੇ ਦਾਸ ਨੂੰ ਤੁਹਾਡੇ ਵਿੱਚ ਤੁਹਾਡੇ ਪਰਿਵਾਰ ਦਾ ਮੈਂਬਰ ਬਣਾ ਕੇ ਭੇਜਿਆ। ਜਿੱਥੋਂ ਮੈਂ ਗੱਲ ਕਰਾਂ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਦੀ, ਅਗਰ ਮੈਂ ਉਹਨਾਂ ਦੀ ਸ਼ਖਸੀਅਤ ਦੀ ਗੱਲ ਕਰਾਂ ਤਾਂ ਸੂਰਜ ਨੂੰ ਦੀਵਾ ਵਿਖਾਉਣ ਦੇ ਬਰਾਬਰ ਗੱਲ ਹੋ ਜਾਏਗੀ। ਬੜਾ ਛੋਟਾ ਹੁੰਦਿਆਂ ਜਦੋਂ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦੇ ਕੋਲ ਆਪਦਾ ਬਚਪਨ ਗੁਜ਼ਾਰਿਆ ਤਾਂ ਇਹਨਾਂ ਦੇ ਨਾਲ ਸਰਦਾਰ ਮਲੂਕਾ ਸਾਹਿਬ ਨੂੰ ਦੇਖਦਾ ਤੇ ਸਰਦਾਰ ਮਲੂਕਾ ਸਾਹਿਬ ਨੂੰ ਅਕਸਰ ਫਾਲੋ ਵੀ ਕਰਦਾ, ਕਿਉਂਕਿ ਇਹੋ ਜਿਹੀਆਂ ਸ਼ਖਸੀਅਤਾਂ ਰੋਜ਼-ਰੋਜ਼ ਪੰਜਾਬ ਦੇ ਵਿੱਚ ਲੀਡਰ ਬਣ ਕੇ ਨਹੀਂ ਆਉਂਦੀਆਂ। ਸਰਦਾਰ ਮਲੂਕਾ ਸਾਹਿਬ ਦਾ ਮੇਰੇ ਹਿਰਦੇ ਤੇ ਉਹਨਾਂ ਦੀ ਸ਼ਖਸੀਅਤ ਦੀ ਅਜਿਹੀ ਛਾਪ ਹੈ, ਯਕੀਨ ਮੰਨਿਓ ਹੋ ਸਕਦਾ ਤੁਸੀਂ ਵੀ ਓਨਾ ਸਤਿਕਾਰ ਨਾ ਕਰਦੇ ਹੋ ਜਿੰਨਾ ਮੈਂ ਉਹਨਾਂ ਦਾ ਸਤਿਕਾਰ ਕਰਦਾ।
ਬੋਲੇ ਸੋ ਨਿਹਾਲ।
ਤਾਂ ਇਹ ਬੂਟਾ ਉਹਨਾਂ ਵੱਲੋਂ ਲਾਇਆ ਗਿਆ। ਉਹਨਾਂ ਨੇ ਇੱਕ ਤਕੜੇ ਵਕੀਲ ਵਾਂਗੂ ਇਹ ਕੇਸ ਲੜਿਆ। ਤਾਂ ਉਹਨਾਂ ਦਾ ਇੱਕੋ ਇੱਕ ਮਨੋਰਥ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਟਕਸਾਲੀ ਪਰਿਵਾਰ ਦੇ ਵਿੱਚੋਂ ਕੈਂਡੀਡੇਟ ਦਿੱਤਾ ਜਾਏ, ਜਿਹੜਾ ਫਰੀਦਕੋਟ ਲੋਕ ਸਭਾ ਹਲਕੇ ਦੀਆਂ ਦਰਪੇਸ਼ ਮੁਸ਼ਕਲਾਂ ਨੂੰ ਲੋਕ ਸਭਾ ਦੇ ਵਿੱਚ ਬੁਲੰਦ ਆਵਾਜ਼ ਦੇ ਵਿੱਚ ਉੱਥੇ ਉਠਾ ਸਕੇ। ਕਿਉਂਕਿ ਆਪਾਂ ਦੂਸਰੀਆਂ ਪਾਰਟੀਆਂ ਦੇ ਜਿਹੜੇ ਐਮਪੀ ਬਣ ਕੇ ਗਏ ਆ, ਉਹਨਾਂ ਦਾ ਜੋ ਕਿਰਦਾਰ ਰਿਹਾ ਲੋਕ ਸਭਾ ਦੇ ਵਿੱਚ, ਉਹਨਾਂ ਨੇ ਕਿੰਨੀਆਂ ਕੁ ਪੰਜਾਬ ਦੇ ਬਾਰੇ ਜਾਂ ਫਰੀਦਕੋਟ ਲੋਕ ਸਭਾ ਹਲਕੇ ਬਾਰੇ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ, ਕਿੰਨੇ ਕੁ ਮੁੱਦੇ ਉਠਾਏ ਨੇ, ਇਸ ਤੋਂ ਆਪਾਂ ਭਲੀ ਭਾਂਤ ਜਾਣੂ ਆ। ਤਾਂ ਹੁਣ ਗੇਂਦ ਆਪਣੇ ਪਾਲੇ ਵਿੱਚ ਆਈ ਹੈ ਸਾਥੀਓ, ਤਕੜੇ ਹੋ ਕੇ ਗੋਲ ਕਰ ਦਈਏ, ਕਿਉਂਕਿ ਇਹ ਮੇਰਾ ਨਹੀਂ, ਇਹ ਸਰਦਾਰ ਮਲੂਕਾ ਸਾਹਿਬ ਦੀ ਇੱਜ਼ਤ ਦਾ ਮਸਲਾ ਹੈ, ਇਹ ਉਹਨਾਂ ਦੀ ਇੱਜ਼ਤ ਦਾ ਵੇਰਵਾ ਹੈ। ਤੁਹਾਨੂੰ ਮੈਂ ਇਸ ਕਰਕੇ ਵਾਸਤਾ ਪਾ ਰਿਹਾ ਕਿ ਜੇ ਆਪਾਂ ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਔਰ ਆਪਣੇ ਮਹਿਬੂਬ ਨੇਤਾ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਨੂੰ ਪਿਆਰ ਕਰਦੇ ਹਾਂ, ਸਾਡੇ ਹਿਰਦੇ 'ਚ ਉਹਨਾਂ ਪ੍ਰਤੀ ਸਤਿਕਾਰ ਹੈ, ਤਾਂ ਯਕੀਨ ਮੰਨੋ ਫਿਰ ਆਪਾਂ ਸਾਰੇ ਜ਼ੋਰ ਲਾ ਦਿਆਂਗੇ। ਤਨੋਂ ਮਨੋਂ ਆਪਣੇ ਆਪ ਨੂੰ ਰਾਜਵਿੰਦਰ ਸਿੰਘ ਸਮਝ ਕੇ ਲੜਨਾ, ਤਨੋਂ ਮਨੋਂ ਆਪਣੇ ਆਪ ਨੂੰ ਕੈਂਡੀਡੇਟ ਮੰਨ ਕੇ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਦੇ ਬੱਚੇ ਮੰਨ ਕੇ ਤੁਰਨਾ ਔਰ ਸਾਰੇ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਫਰੀਦਕੋਟ ਲੋਕ ਸਭਾ ਹਲਕੇ ਵਿੱਚ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਜਿੱਥੇ ਵੀ ਤੁਹਾਡੇ ਦੋਸਤ ਮਿੱਤਰ ਨੇ, ਸਾਰਿਆਂ ਤੱਕ ਪਹੁੰਚ ਬਣਾਉਣੀ, ਕਿਉਂਕਿ ਹਲਕਾ ਬਹੁਤ ਵੱਡਾ, 9 ਵਿਧਾਨ ਸਭਾ ਹਲਕੇ ਨੇ। ਤਾਂ ਇੱਥੋਂ ਮੈਂ ਰਾਮਪੁਰਾ ਫੂਲ ਦਾ ਜਿਹੜਾ ਹਲਕਾ ਹੈ, ਉਸ ਦੀ ਅੱਜ ਪਲੇਠੀ ਮੀਟਿੰਗ ਦੇ ਵਿੱਚ ਤੁਹਾਡੇ ਅੱਗੇ ਤੁਹਾਡੇ ਚਰਨਾਂ ਦੇ ਵਿੱਚ ਨਤਮਸਤਕ ਹੋਇਆ ਔਰ ਬੜੀ ਉਮੀਦ ਲੈ ਕੇ ਆਇਆ। ਮੈਨੂੰ ਇਹ ਪੂਰਨ ਭਰੋਸਾ ਹੈ ਕਿ ਤੁਸੀਂ ਦਾਸ ਨੂੰ, ਆਪਣੇ ਇਸ ਪਰਿਵਾਰ ਦੇ ਬੱਚੇ ਨੂੰ ਨਿਰਾਸ਼ ਨਹੀਂ ਕਰੋਗੇ, ਮੈਨੂੰ ਤਕੜਾ ਕਰਕੇ ਭੇਜੋਗੇ। ਵੈਸੇ ਤਾਂ ਮੈਂ ਮਲੂਕਾ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮਲੂਕਾ ਸਾਹਿਬ, ਤੁਹਾਡੇ ਹੁੰਦਿਆਂ ਮੈਂ ਹਲਕੇ ਦੇ ਵਿੱਚ ਮੈਨੂੰ ਲੱਗਦਾ ਨਹੀਂ ਵੀ ਮੈਨੂੰ ਆਉਣਾ ਚਾਹੀਦਾ, ਕਿਉਂਕਿ ਤੁਹਾਡੇ ਤੇ ਸ਼੍ਰੋਮਣੀ ਅਕਾਲੀ ਦਲ ਸਾਨੂੰ ਸਾਰਿਆਂ ਨੂੰ ਬੜਾ ਵੱਡਾ ਭਰੋਸਾ ਹੈ, ਬੜੇ ਕੱਦਾਵਰ ਲੀਡਰ ਹੋ। ਤਾਂ ਇਸ ਕਰਕੇ ਉਹ ਪਰ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਅੱਜ ਚੰਡੀਗੜ੍ਹ ਜਾਣਾ ਜ਼ਰੂਰੀ ਕੰਮ ਦੇ ਵਿੱਚ, ਸਰਦਾਰ ਹਰਿੰਦਰ ਸਿੰਘ ਜੀ ਹਿੰਦਾ ਸਾਹਿਬ ਤੁਹਾਡੇ ਨਾਲ ਹੋਣਗੇ ਤੇ ਸਾਰਾ ਹਲਕਾ ਜਿਹੜਾ ਮੇਰਾ ਮੇਰੇ ਪਰਿਵਾਰ ਵਾਂਗੂ ਹੈ, ਉਹਨਾਂ ਨੇ ਕਿਹਾ। ਤੇ ਕਹਿੰਦੇ ਤੁਸੀਂ ਇੱਕ ਵਾਰ ਜ਼ਰੂਰ ਜਾ ਕੇ ਆਓ, ਅਗਲੇ ਗੇੜੇ ਮੈਂ ਤੁਹਾਡੇ ਨਾਲ ਆਵਾਂਗਾ। ਤਾਂ ਗੱਲ ਕਰ ਰਹੇ ਹਾਂ ਪਰਿਵਾਰ ਦੀ, ਤੇ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਜਿਸ ਨੇ ਪੰਜਾਬ ਦੇ ਵਿੱਚ ਵਸਦੇ ਹਰ ਬਸ਼ਿੰਦੇ ਨੂੰ ਆਪਣੇ ਪਰਿਵਾਰ ਦਾ ਮੈਂਬਰ ਮੰਨਿਆ। ਜੇ ਆਪਣੇ ਪਰਿਵਾਰ ਦਾ ਮੈਂਬਰ ਬਣਿਆ ਤਾਂ ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੇ ਸਾਧਨ ਵੀ ਪੈਦਾ ਕੀਤੇ ਗਏ। ਜਿੰਨਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਵੇਲੇ ਹੋਇਆ, ਉਹ ਤੁਸੀਂ ਨਿਗਾਹ ਮਾਰੋ ਇਤਿਹਾਸ ਵੱਲ ਕਿ ਅੱਜ ਆਪਾਂ ਕਿੱਥੇ ਖੜੇ ਹਾਂ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ ਤੇ ਉਦੋਂ ਆਪਾਂ ਕਿੱਥੇ ਖੜੇ ਹੁੰਦੇ ਹਾਂ। ਮੇਰੇ ਖਿਆਲ ਦੇ ਵਿੱਚ ਇੱਥੇ ਬੈਠਾ ਹਰ ਉਹ ਆਗੂ, ਹਰ ਉਹ ਵਰਕਰ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ ਤਾਂ ਉਹ ਸਿਕੰਦਰ ਸਿੰਘ ਮਲੂਕਾ ਹੁੰਦਾ। ਹਰ ਇੱਕ ਆਗੂ ਇੱਥੇ ਜਿਹੜਾ ਬੈਠਾ ਹੈ, ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ ਤਾਂ ਉਹ ਸੁਖਬੀਰ ਸਿੰਘ ਜੀ ਬਾਦਲ ਹੁੰਦਾ, ਕਿਉਂਕਿ ਇੰਨੀ ਪਾਵਰ ਵੱਧ ਜਾਂਦੀ ਹੈ ਅਕਾਲੀ ਦਲ ਦੀ ਸਰਕਾਰ 'ਚ ਵਰਕਰ ਦੀ। ਇਹਨਾਂ ਦੇ ਬਾਰੇ ਕੋਈ ਵੀ ਇਸ ਤੋਂ ਅਤਕਥਨੀ ਨਹੀਂ, ਤੁਸੀਂ ਸਿਆਣੇ ਹੋ। ਦੂਸਰੀਆਂ ਪਾਰਟੀਆਂ ਦੀ ਅੱਜ ਦੁਰਦਸ਼ਾ ਕੀ ਹੈ ਕਿ ਉਹਨਾਂ ਦੇ ਐਮਐਲਏ ਵੀ ਜਿਹੜੇ ਨੇ ਉਹਨਾਂ ਦੇ ਵੀ ਕੰਮ ਨਹੀਂ ਹੁੰਦੇ, ਪ੍ਰਸ਼ਾਸਨ ਉਹਨਾਂ ਤੋਂ ਬਿਲਕੁਲ ਬੇਮੁਖ ਹੋ ਚੁੱਕਿਆ। ਕਾਰਨ ਇਹ ਹੈ ਕਿ ਭ੍ਰਿਸ਼ਟਾਚਾਰ ਜ਼ੋਰਾਂ ਤੇ ਚਲਿਆ ਗਿਆ, ਜਿੰਨੇ ਵਾਅਦੇ ਕੀਤੇ ਸੀ ਉਹਦੇ ਤੇ ਖਰੇ ਨਹੀਂ ਉਤਰੇ। ਕਾਂਗਰਸ ਨੇ ਜੋ ਪੰਥ ਦੇ ਖਿਲਾਫ ਕੰਮ ਕੀਤਾ, ਜੋ ਪੰਥ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਕੀਤੀਆਂ, ਉਹ ਵੀ ਤੁਹਾਨੂੰ ਪਤਾ ਵੀਰੋ, ਤੁਹਾਡੇ ਤੋਂ ਕੁਝ ਵੀ ਲੁਕਿਆ ਨਹੀਂ। ਤਾਂ ਸਮਾਂ ਬਹੁਤ ਬਲਵਾਨ ਹੈ। ਇਹ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੜ੍ਹਤ ਹੈ, ਇਹ ਤੁਸੀਂ ਸਾਰਿਆਂ ਨੇ ਭੈਣ ਭਰਾਵਾਂ ਨੇ ਰਲ ਕੇ ਬਣਾਈ ਹੈ, ਕਿਉਂਕਿ ਕੁਦਰਤ ਜਿਹੜੀ ਹੈ ਉਸ ਦੇ ਕੁਝ ਨਿਯਮ ਹੁੰਦੇ ਨੇ। ਜਦੋਂ ਪਾਪਾਂ ਦਾ ਘੜਾ ਭਰ ਜਾਂਦਾ ਹੈ ਤੇ ਉਦੋਂ ਫਿਰ ਅਕਾਲ ਪੁਰਖ ਉਹ ਨੇਕ ਨੀਤੀ ਵਾਲਿਆਂ ਨੂੰ ਮੈਦਾਨ ਦੇ ਵਿੱਚ ਉਤਾਰਦਾ ਹੈ। ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬੜੇ ਸੁਹਿਰਦ ਨੇ, ਬੜੀ ਸੰਜੀਦਗੀ ਦੇ ਨਾਲ ਉਹ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਦੇ ਲਈ ਤਤਪਰ ਨੇ। ਉਹਨਾਂ ਨੇ ਇੱਕ ਟੀਮ ਬਣਾਈ ਜਿਸ ਦੇ ਵਿੱਚ ਦਾਸ ਨੂੰ ਵੀ ਸ਼ਾਮਲ ਕੀਤਾ। ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਦੀ ਯੋਗ ਅਗਵਾਈ ਹੇਠ ਅਸੀਂ ਸਾਰੇ ਰਲ ਕੇ ਜੋ ਪੰਜਾਬ ਦੇ ਮਸਲੇ ਨੇ ਉਹਨਾਂ ਤੇ ਦੱਬ ਕੇ ਆਵਾਜ਼ ਬੁਲੰਦ ਕਰਾਂਗੇ, ਉਹ ਮਸਲੇ ਉਠਾਵਾਂਗੇ। ਖੇਤੀ ਦੇ ਮਸਲੇ ਨੇ, ਐਮਐਸਪੀ ਹੈ, ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਮਸਲੇ ਨੇ ਇਹੋ ਜਿਹੇ ਜਿਨ੍ਹਾਂ ਦੇ ਉੱਤੇ ਕੰਮ ਕਰਨਾ ਹਜੇ ਬਹੁਤ ਜ਼ਰੂਰੀ ਹੈ। ਤਾਂ ਅੱਜ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਦਾਸ ਤੁਹਾਡਾ ਆਪਣਾ ਬੱਚਾ ਹੈ ਔਰ ਮੋਗੇ ਰਿਹਾਇਸ਼ ਹੈ, ਮੇਰੀ ਰਿਹਾਇਸ਼ ਮੋਗੇ ਸ਼ਹਿਰ ਦੇ ਵਿੱਚ ਹੈ। ਸਰਦਾਰ ਗੁਰਦੇਵ ਸਿੰਘ ਜੀ ਬਾਦਲ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬੈਠੇ, ਉਹਨਾਂ ਨੇ ਬੜੀ ਦੇਰ ਲੰਬੀ ਦੇਰ ਸੇਵਾ ਕੀਤੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਖੇਤੀਬਾੜੀ ਮੰਤਰੀ ਰਹੇ ਔਰ ਮਲੂਕਾ ਸਾਹਿਬ ਦੇ ਭਰਾਵਾਂ ਵਾਂਗੂ ਨਾਲ ਵਿਚਰੇ। ਇਸੇ ਤਰ੍ਹਾਂ ਸਰਦਾਰ ਸੀਤਲ ਸਿੰਘ ਜੀ ਮੇਰੇ ਪਿਤਾ, ਉਹ 3 ਵਾਰ ਲਗਾਤਾਰ ਧਰਮਕੋਟ ਹਲਕੇ ਤੋਂ ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਤੇ ਤੁਹਾਡੀ ਸੰਗਤ ਸਾਰਿਆਂ ਦੀਆਂ ਅਸੀਸਾਂ ਦੇ ਨਾਲ ਤਿੰਨੋਂ ਵਾਰੀ ਇਹ ਸੀਟ ਜਿੱਤ ਕੇ, ਹਰ ਵਾਰ ਵੱਧ ਮਾਰਜਨ ਨਾਲ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਈ। ਮੈਂ ਇਹਦੇ ਵਿੱਚ ਆਪਣੀ ਵਡਿਆਈ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਜਦੋਂ ਸੰਗਤ ਸਿਰ ਤੇ ਹੱਥ ਰੱਖ ਦੇਵੇ, ਜਦੋਂ ਸੰਗਤ ਅਰਦਾਸ ਕਰਕੇ ਤੁਰ ਪਵੇ, ਤਾਂ ਫਿਰ ਸਾਰੇ ਕਾਰਜ ਰਾਸ ਹੋ ਜਾਂਦੇ ਆ। ਤੁਸੀਂ ਸਾਰਿਆਂ ਨੇ ਪਹਿਲਾਂ ਜਿੱਤਾਂ ਹਾਸਲ ਕਰਵਾਈਆਂ, ਤੁਸੀਂ ਹੀ ਹੁਣ ਇਹ ਲੜਾਈ ਲੜਨੀ ਹੈ, ਕਿਉਂਕਿ ਇਹ ਟਿਕਟ ਤੁਹਾਨੂੰ ਮਾਣ ਨਾਲ ਮਿਲੀ ਹੈ। ਤੁਹਾਡੇ ਮਹਿਬੂਬ ਨੇਤਾ ਸਰਦਾਰ ਸਿਕੰਦਰ ਸਿੰਘ ਮਲੂਕਾ ਇਸ ਹਲਕੇ 'ਚ ਲੈ ਕੇ ਆਏ ਹੈ। ਤਾਂ ਸਾਡੇ ਸਾਰਿਆਂ ਦਾ ਇੱਕ ਅਖਲਾਕੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਮਹਿਬੂਬ ਨੇਤਾ, ਜਿਸ ਨੇ ਇੰਨੀ ਸ਼ਿੱਦਤ ਦੇ ਨਾਲ ਦੂਸਰੇ ਜਿਨ੍ਹਾਂ ਨੇ ਦਾਅਵਾ ਕੀਤਾ ਸੀ ਟਿਕਟ ਦਾ, ਉਹਨਾਂ ਵਿੱਚੋਂ ਦਾਸ ਨੂੰ ਪਹਿਲ ਦੇ ਕੇ ਜੇ ਤੁਹਾਡੇ ਵਾਸਤੇ ਇਹ ਚੁਣ ਕੇ ਲਿਆਂਦਾ ਮੈਨੂੰ, ਤੁਹਾਡਾ ਬੱਚੇ ਨੂੰ, ਤਾਂ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਇਸ ਕੀਤੀ ਹੋਈ ਮਿਹਨਤ ਨੂੰ, ਉਹਨੂੰ ਫਲ ਲਾਈਏ, ਉਹਨੂੰ ਤਕੜੇ ਹੋ ਕੇ ਉਸ ਨੂੰ ਸਿਰੇ ਲਾਈਏ। ਸੋ ਅੱਜ ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਨੀਆਂ, ਜਿਵੇਂ ਜਿਵੇਂ ਤੁਸੀਂ ਸਾਰੇ।